घर से इतने अच्छे से खाना पीना खाया, टांग के मार के टांग दिया उसको लड़की को। झूठ बोल रहे हैं, और लड़की को मार के टांग दिया है। कोई बात लड़की को मार के टांग दिया है। नहीं देते थे, बिल्कुल नहीं बात करने देते थे उसको। कहते थे ज्यादा नहीं बात करते, घर पे छोटी छोटी बातें क्यों बोलते हैं, ऐसे घर में फोन छीन लेते थे, रात को 1-1 बजे फोन पे बात करने देते थे।
ਕੈਮਰਾ ਆ ਰਿਹਾ।
बात नहीं।
ਕੀ ਇਹ ਮਾਮਲਾ ਕਿੱਥੇ ਦਾ ਮਾਮਲਾ ਹੈ?
ਇਹ ਪੁਲਿਸ ਸਟੇਸ਼ਨ ਮਾਡਲ ਟਾਊਨ ਦਾ ਮਾਮਲਾ ਹੈ।
ਮਾੜਾ ਜਿਹਾ ਉੱਪਰ ਕਰਾਂ ਮੈਂ ਤਾਂ। ਜੀ ਜੀ।
ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਇੱਕ ਕਿਸੇ ਵੱਲੋਂ ਕਾਲ ਕੀਤੀ ਗਈ ਕਿ ਉਹਦੇ ਘਰ ਦੇ ਵਿੱਚ ਲੜਕੀ, ਕੰਚਨ ਨੇਮ ਦੀ ਲੜਕੀ ਸੀ ਜਿਹੜੀ 16 ਸਾਲ ਦੀ ਉਮਰ ਸੀ, ਜੋ ਕੰਮ ਕਰ ਰਹੀ ਸੀ ਲਾਸਟ ਡੇਢ ਮਹੀਨੇ ਤੋਂ, ਜਿਹਨੇ ਅੱਜ ਸੁਸਾਈਡ ਕਰ ਲਈ ਹੈ, ਹੈਂਗਿੰਗ ਫਾਹਾ ਲੈ ਕੇ ਉਹਦੀ ਮੌਤ ਹੋ ਗਈ। ਜੋ ਸਾਨੂੰ ਮੌਕੇ ਤੇ ਇਨਫੋਰਮੇਸ਼ਨ ਮਿਲਣ ਤੇ ਅਸੀਂ ਮੌਕੇ ਤੇ ਪਹੁੰਚ ਕੇ ਜਿਹੜਾ ਬਣਦੀ ਕਾਰਵਾਈ ਹੈ ਜੋ ਵੀ ਕਰਕੇ ਅਸੀਂ ਇਹਨੂੰ ਆਪਣੀ ਪ੍ਰੋਸੀਡਿੰਗ ਕਰਕੇ ਇਹਦੀ ਮਦਰ ਨੂੰ ਮੌਕੇ ਦੇ ਉੱਪਰ ਬੁਲਾ ਕੇ ਇਹਨਾਂ ਸਾਹਮਣੇ ਡੈੱਡ ਬੋਡੀ ਉਤਾਰ ਕੇ ਇਹਨਾਂ ਦੀ ਤਸੱਲੀ ਕਰਵਾ ਕੇ ਉਸ ਤੋਂ ਬਾਅਦ ਡੈੱਡ ਬੋਡੀ ਦੀ ਮੌਤ ਸ਼ਿਫਟ ਕੀਤਾ। ਉਸ ਤੋਂ ਫਰਦਰ ਹੁਣ ਜੋ ਵੀ ਇਹਨਾਂ ਦੇ ਬਿਆਨ ਹੋਣਗੇ, ਉਸ ਅਕੋਰਡਿੰਗ ਜਿਹੜੀ ਬਣਦੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ।
ਕਿਸੇ ਨੂੰ ਰਾਉਂਡ ਅਪ ਕੀਤਾ ਗਿਆ, ਕਿਸੇ ਨੂੰ ਹਿਰਾਸਤ ਚ ਲਿੱਤਾ ਗਿਆ?
ਨਹੀਂ, ਫਿਲਹਾਲ ਹਲੇ ਕੋਈ ਇੱਦਾਂ ਦਾ ਕਿਸੇ ਨੂੰ ਰਾਉਂਡ ਅਪ ਨਹੀਂ ਕੀਤਾ।
ਕੋਈ ਸੁਸਾਈਡ ਨੋਟ? ਕੋਈ ਨੋਟ, ਕੋਈ ਨਿਸ਼ਾਨ ਕੋਈ ਉਹਦੇ ਚਿਹਰੇ ਤੇ ਜਾਂ ਕਿਸੇ ਚੀਜ਼ ਤੇ ਕੁਝ?
ਕੋਈ ਕੁੱਟਮਾਰ?
ਫਿਲਹਾਲ ਜੋ ਐਕਸਟਰਨਲ ਇੰਜਰੀ ਮੌਕੇ ਤੋਂ ਦੇਖਣ ਸਾਨੂੰ ਕੋਈ ਸਾਹਮਣੇ ਨਹੀਂ ਆਈ। ਬਾਕੀ ਅਸੀਂ ਡਾਕਟਰ ਦਾ ਬੋਰਡ ਬਣ ਕੇ ਜਦੋਂ ਮੈਡੀਕਲ ਹੋਏਗਾ, ਕੋਈ ਇੰਜਰੀ ਹੋਏਗੀ, ਉਸ ਅਕੋਰਡਿੰਗ ਉਹਦੀ ਕਾਰਵਾਈ ਕੀਤੀ ਜਾਊਗੀ।
ਕੌਣ ਹੈ ਮੈਡਮ ਲੇਡੀਜ਼, ਪਤਾ ਲੱਗਾ ਜਿਹਦੇ ਘਰ 'ਚ ਕੰਮ ਕਰ ਰਹੀ ਹੈ, ਜਿਹਦੇ ਤੇ ਇਲਜ਼ਾਮ ਲਾ ਰਹੀ ਹੈ, ਆਰੋਪ ਲਾ ਰਹੀ ਹੈ ਕੋਈ ਪਰਿਵਾਰ?
ਫਿਲਹਾਲ ਅਸੀਂ ਉਹ ਚੀਜ਼ ਇਨਵੈਸਟੀਗੇਟ ਕਰ ਰਹੇ ਹਾਂ। ਮੌਕੇ ਤੇ ਜਾ ਕੇ ਅਸੀਂ ਸਾਰਾ ਉਹਨਾਂ ਦੀ ਬੋਡੀ ਨੂੰ ਸ਼ਿਫਟ ਕੀਤਾ, ਅੱਗੇ ਫਰਦਰ ਚੱਲ ਰਿਹਾ।
ਥੋੜਾ ਉੱਪਰ ਕਰ ਲਾ ਯਾਰ। ਠੀਕ
ਮੈਡਮ, ਕਿੰਨੇ ਵਜੇ ਦਾ ਇਹ ਹੈਗਾ?
ਵਾਕਿਆ
ਇਹ ਸਾਨੂੰ ਈਵਨਿੰਗ ਦੇ ਵਿੱਚ 5 ਵਜੇ, 5:30 ਦੇ ਅਰਾਊਂਡ ਪਤਾ ਲੱਗਿਆ।
ਠੀਕ ਹੈ ਜੀ।
ਠੀਕ ਹੈ, ਤੇ ਹਾਲ ਦੀ ਫਿਲਹਾਲ ਮੱਕੀ ਜਾਂਚ ਕੀਤੀ ਜਾ ਰਹੀ ਹੈ।
ਜਾਂਚ ਕੀਤੀ ਜਾ ਰਹੀ ਹੈ ਜੀ।
ਠੀਕ।